ਮੈਂ ਸਮਝਦਾ ਇਹਦੇ ਲਈ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਵੀ ਹਾਂ ਔਰ ਸਰਦਾਰ JagjitSinghDallewal ਨੇ ਸਾਡੇ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਜੀ ਦੀ ਜਿਹੜੀ ਪ੍ਰਾਰਥਨਾ ਸੀ ਉਹਨੂੰ ਸਵੀਕਾਰ ਕੀਤਾ ਔਰ ਆਪਣਾ ਜਿਹੜਾ ਅਮਰਨ ਅਨਸ਼ਨ ਸੀ ਉਸ ਨੂੰ ਉਹਨਾਂ ਨੇ ਤੋੜ ਦਿੱਤਾ, ਕਿਉਂਕਿ ਗੱਲਬਾਤ ਚੱਲ ਰਹੀ ਆ। ਇਹ ਤਾਂ ਜੇ ਇਸ ਤਰ੍ਹਾਂ ਦੇ ਦਬਾਅ ਤਾਂ ਤਾਂ ਬਣਾਏ ਜਾਂਦੇ ਜੇ ਸਰਕਾਰ ਤੁਹਾਡੇ ਨਾਲ ਗੱਲਬਾਤ ਨਾ ਕਰਦੀ ਹੋਵੇ, ਔਰ ਗੱਲਬਾਤ ਨਾਲ ਹੀ ਇਹਦਾ ਹੱਲ ਹੋਣਾ। ਔਰ ਇਹ ਬਹੁਤ ਸੋਚ ਸਮਝ ਕੇ ਲੈਣ ਵਾਲਾ ਫੈਸਲਾ MSP ਦੇ ਉੱਪਰ। MSP already Punjab 'ਚ ਹੈਗੀ ਆ ਔਰ 60% ਦੀ ਖਰੀਦ ਪੰਜਾਬ 'ਚ ਹੁੰਦੀ ਆ। ਹੁਣੇ ਇਸ ਵਾਰ ਦੀ ਖਰੀਦ ਵਾਸਤੇ 28,000 ਕਰੋੜ ਦੀ CC limit ਜਾਰੀ ਕਰਤੀ ਆ ਅੱਜ ਤੋਂ ਇੱਕ ਮਹੀਨਾ ਪਹਿਲਾਂ, ਔਰ ਹਰ ਵਾਰ ਸਰਕਾਰ ਕਰਦੀ ਆ ਤੇ ਹਜ਼ਾਰਾਂ ਕਰੋੜ ਦੀ ਖਰੀਦ ਕਰਦੀ ਆ। 60% ਖਰੀਦ ਪੰਜਾਬ 'ਚੋਂ ਹੁੰਦੀ ਆ, 40%, 30% ਹਰਿਆਣੇ 'ਚੋਂ ਹੁੰਦੀ ਆ ਔਰ 10% ਵੈਸਟਰਨ UP 'ਚੋਂ ਹੁੰਦੀ ਆ। ਤੇ ਇਸ ਕਰਕੇ ਇਹ ਉਹਦੇ 'ਤੇ ਵਿਚਾਰ ਕਰਕੇ ਕੱਲ੍ਹ ਨੂੰ ਗਾਰੰਟੀ ਕਾਨੂੰਨ ਤੋਂ ਬਾਅਦ ਜਦੋਂ ਕੋਈ ਡਿਸਕਲਰ ਹੋਊ ਜਾਂ ਕੋਈ ਦਾਣਾ ਖਰਾਬ ਹੋ ਜਾਊਗਾ, ਫਿਰ ਕਿਸੇ ਨੇ ਘੱਟ ਕੀਮਤ 'ਤੇ ਖਰੀਦਣਾ ਨਹੀਂ, ਕੌਣ ਮੁਕੱਦਮਾ ਦਰਜ ਕਰਵਾਊਗਾ? ਇਹ ਸਾਰੀਆਂ ਚੀਜ਼ਾਂ ਵਿਚਾਰ ਕਰਨ ਵਾਲੀਆਂ ਨੇ। ਗਾਰੰਟੀ ਕਾਨੂੰਨ ਤੋਂ ਬਾਅਦ ਇਹ ਕਾਨੂੰਨ ਵੀ ਲਾਗੂ ਹੋ ਜਾਣਾ ਤੇ ਇਸ ਕਰਕੇ ਇਹ ਸਾਰਾ ਕਿਸਾਨ ਦਾ ਅਨਾਜ ਕਿਸਾਨ ਦੇ ਘਰ ਨਾ ਪਿਆ ਰਹੇ, ਉਹਦੇ ਲਈ ਵਿਚਾਰ ਕਰਨ ਦੀ ਜ਼ਰੂਰਤ ਆ। ਔਰ ਇਹ ਡੱਲੇਵਾਲ ਸਾਹਿਬ ਮੇਰਾ ਖਿਆਲ ਆ ਕਿ ਮਾਹਿਰਾਂ ਦੇ ਨਾਲ, ਖੇਤੀ ਮਾਹਿਰ ਜਿਹੜੇ ਆ ਉਹਨਾਂ ਨਾਲ ਵਿਚਾਰ ਕਰਕੇ ਇਸ 'ਤੇ ਅੱਗੇ ਫੈਸਲੇ ਲਏ ਜਾਣਗੇ ਜਿਹਦੇ 'ਚ ਕਿਸਾਨ ਦਾ ਨੁਕਸਾਨ ਨਾ ਹੋਵੇ। ਜਿਸ ਤਰ੍ਹਾਂ ਹੁਣ ਅਸੀਂ ਹਰਿਆਣਾ 'ਚ ਸਾਡੀ ਸਟੇਟ ਗੌਰਮੈਂਟ ਨੇ 24 ਫਸਲਾਂ 'ਤੇ MSP ਦਿੱਤੀ ਹੋਈ ਹੈ ਔਰ ਇਸ ਵਾਰ ਭਾਵ ਅੰਤਰ ਭਰਪਾਈ ਯੋਜਨਾ ਜਿਹੜੀ ਕੇਂਦਰ ਸਰਕਾਰ ਦੀ ਆ, ਸਰਕਾਰ ਨੇ 800 ਕਰੋੜ ਰੁਪਇਆ ਹਰਿਆਣਾ ਸਰਕਾਰ ਨੇ ਹਰਿਆਣਾ ਦੇ ਕਿਸਾਨ ਨੂੰ ਦਿੱਤਾ। ਇਸ ਕਰਕੇ ਕਿਸਾਨ ਜਿਹੜਾ ਸਾਡੇ ਨਾਲ ਆ ਉੱਥੋਂ ਦਾ ਔਰ ਕੋਈ ਐਜੀਟੇਸ਼ਨ 'ਚ ਵੀ ਪਾਰਟੀਸਪੇਟ ਨਹੀਂ ਕਰ ਰਿਹਾ। ਤੇ ਮੈਂ ਇਹ ਸਮਝਦਾ ਕਿ ਪੰਜਾਬ ਸਰਕਾਰ ਵੀ ਕਰ ਸਕਦੀ ਹੈ। ਜੇ ਸਾਡੀ ਭਾਜਪਾ ਦੀ ਸਰਕਾਰ ਇੱਥੇ ਹੁੰਦੀ ਤਾਂ ਅਸੀਂ ਇਹ ਸਭ ਕਰ ਦੇਣਾ ਸੀ। ਤੇ ਹੁਣ ਇਹ ਸਰਕਾਰ ਹੈਗੀ ਕੇਜਰੀਵਾਲ ਦੀ, ਉਹ ਜਾਣਬੁੱਝ ਕੇ ਕਿਸਾਨ ਦਾ ਇਸਤੇਮਾਲ ਕਰ ਰਹੇ ਸੀ ਇੱਕ ਟੂਲ ਦੀ ਤਰ੍ਹਾਂ। ਉਹਨਾਂ ਨੇ ਹੀ ਬਿਠਾਏ ਸੀ, ਉਹਨਾਂ ਨੇ ਉਠਾ ਲਏ ਸੀ। ਤੇ ਇਸ ਲਈ ਅਸੀਂ ਕਹਿੰਦੇ ਕਿ ਇਹੋ ਜਿਹਾ ਕਿਸਾਨ ਨਾਲ ਮਜ਼ਾਕ ਨਾ ਕਰੋ ਔਰ ਇਸ ਤਰ੍ਹਾਂ ਦੀ ਗੱਲ ਕਰਨ ਦੇ ਨਾਲ ਦੇਸ਼ ਦਾ ਵੀ ਨੁਕਸਾਨ ਹੋਏਗਾ ਔਰ ਦੇਸ਼ ਜਿਹੜਾ ਆਤਮ ਨਿਰਭਰ ਹੈ ਅਨਾਜ ਦੇ ਵਿੱਚ, ਉਹਦੇ 'ਚ ਵੀ ਦਿੱਕਤ ਆਏਗੀ ਔਰ ਫੂਡ ਕ੍ਰਾਈਸਿਸ ਪੂਰੀ ਦੁਨੀਆ 'ਚ ਆਉਣ ਦੀ ਜਿਹੜੀ ਸੰਭਾਵਨਾ ਉਹ ਹਿੰਦੁਸਤਾਨ ਨੂੰ ਪ੍ਰਭਾਵਿਤ ਨਾ ਕਰਨ, ਉਸ ਦੇ ਲਈ ਵੀ ਕਿਸਾਨ ਜਿਹੜੇ ਆ ਉਹ ਸਰਕਾਰ ਦੇ ਪੂਰਕ ਨੇ, ਉਹਨਾਂ ਨਾਲ ਅੱਛਾ ਸਲੂਕ ਕਰਨਾ ਚਾਹੀਦਾ, ਵਿਵਹਾਰ ਕਰਨਾ ਚਾਹੀਦਾ। ਭਾਜਪਾ ਉਸੇ ਨਜ਼ਰੀਏ ਨਾਲ ਸੋਚਦੀ।